ਸਤਿ ਸ਼੍ਰੀ ਅਕਾਲ ਜੀ। ਜਿਹੜੇ ਸਟੂਡੈਂਟਸ ਪੰਜਾਬ ਪੁਲਿਸ ਜਿਹੜਾ ਐਗਜ਼ਾਮ ਹੈ ਉਹ ਦੇਣ ਜਾ ਰਹੇ ਨੇ, ਉਹਨਾਂ ਦੇ ਲਈ ਆਪਾਂ ਇੰਸਟਰਕਸ਼ਨਸ ਲੈ ਕੇ ਆਏ ਹਾਂ, ਜਿਨ੍ਹਾਂ ਦਾ ਕੱਲ੍ਹ ਇੱਕ ਜੁਲਾਈ ਤੋਂ ਸਟਾਰਟ ਹੈ। ਤੇ ਬਾਕੀ ਵੀ ਕਈ ਬੱਚੇ ਪਹਿਲਾਂ ਪੇਪਰ ਦੇ ਚੁੱਕੇ ਨੇ, ਉਹਨਾਂ ਨੂੰ ਕਾਫੀ ਹੱਦ ਤੱਕ ਜਾਣਕਾਰੀ ਹੈਗੀ ਹੈ, ਤੇ ਜਿਹੜੇ ਬੱਚੇ ਫਸਟ ਟਾਈਮ ਨੇ ਉਹਨਾਂ ਲਈ ਜਾਣਕਾਰੀ ਪ੍ਰਾਪਤ ਕਰਨਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਜ਼ਰੂਰ ਪੜ੍ਹਿਓ ਤਾਂ ਜੋ ਤੁਹਾਨੂੰ ਉੱਥੇ ਜਾ ਕੇ ਕੋਈ ਪ੍ਰੋਬਲਮ ਨਾ ਆਵੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਵੇਂ ਕਿ ਸਭ ਤੋਂ ਪਹਿਲੀ ਗੱਲ ਆ ਰਿਪੋਰਟਿੰਗ ਟਾਈਮ, ਜੋ ਤੁਹਾਡੇ ਐਡਮਿਟ ਕਾਰਡ 'ਤੇ ਲਿਖਿਆ ਹੈ ਉਹਦੇ 'ਤੇ ਜਾਣਾ ਜ਼ਰੂਰੀ ਹੈ। ਗੇਟ ਕਲੋਜ਼ ਹੋ ਜਾਣਾ ਹੈ ਜਿਹੜਾ ਗੇਟ ਕਲੋਜ਼ਿੰਗ ਟਾਈਮ ਲਿਖਿਆ ਹੋਇਆ, ਮਤਲਬ ਜੇ ਮੰਨ ਲਓ ਬਾਰਾਂ ਵਜੇ ਰਿਪੋਰਟਿੰਗ ਟਾਈਮ ਹੈ ਤਾਂ ਡੇਢ ਵਜੇ ਡੇ ਗੇਟ ਕਲੋਜ਼ਿੰਗ ਟਾਈਮ ਹੋਊਗਾ। ਡੇਢ ਘੰਟੇ ਦਾ ਟਾਈਮ ਹੈ ਵਿੱਚ। ਡੇਢ ਵਜੇ ਤੋਂ ਬਾਅਦ ਕੋਈ ਵੀ ਹੋਵੇ, ਉਹਨਾਂ ਨੇ ਕਿਸੇ ਲਈ ਵੀ ਗੇਟ ਨਹੀਂ ਖੋਲ੍ਹਣਾ, ਇਹ ਧਿਆਨ ਰੱਖਿਓ। ਤੁਹਾਨੂੰ ਡੇਢ ਘੰਟਾ ਦਿੱਤਾ ਹੈ ਉਹਨਾਂ ਨੇ, ਬਾਰਾਂ ਤੋਂ ਡੇਢ ਮੰਨ ਲਓ ਜੇ ਟਾਈਮ ਹੈ ਤਾਂ ਦੋ ਵਜੇ ਐਗਜ਼ਾਮ ਸ਼ੁਰੂ ਹੋ ਜਾਣਾ। ਓਨਾ ਟਾਈਮ ਡੇਢ ਵਜੇ ਤੋਂ ਬਾਅਦ ਉਹਨਾਂ ਨੇ ਕਿਸੇ ਨੂੰ ਐਂਟਰੀ ਨਹੀਂ ਦੇਣੀ, ਠੀਕ ਹੈ ਜੀ। ਅੱਛਾ, ਜੋ ਐਡਮਿਟ ਕਾਰਡ ਤੁਹਾਡੀ ਮੇਲ 'ਤੇ ਆਇਆ ਏ ਉਸ 'ਤੇ ਹੁਣ ਦੀ ਕੋਈ ਜਿਹੜੀ ਤੁਸੀਂ ਐਡਮਿਟ ਕਾਰਡ ਜਦੋਂ ਭਰਿਆ ਸੀ ਉਸ ਟਾਈਮ ਆਪਣੀ ਫੋਟੋ ਲਾਈ ਸੀਗੀ, ਉਹ ਫੋਟੋ ਨਾਲ ਪੇਸਟ ਕਰਕੇ ਲੈ ਕੇ ਜਾਣੀ ਆ ਗੂੰਦ ਦੇ ਨਾਲ, ਜਿਹਨੂੰ ਆਪਾਂ ਗਮ ਬੋਲਦੇ ਹਾਂ, ਫੈਵੀਕੋਲ, ਫੈਵੀਸਟਿਕ, ਜਿਹਦਾ ਵੀ ਮਰਜ਼ੀ ਨਾਲ ਇਹ ਪੇਸਟ ਕਰਕੇ ਲੈ ਕੇ ਜਾਣੀ ਆ। ਸਾਈਨ ਨਹੀਂ ਕਰਨੇ ਇਹਦੇ 'ਤੇ, ਇਹ ਧਿਆਨ ਰੱਖਿਓ, ਸਾਈਨ ਨਹੀਂ ਕਰਨੇ। ਉਹਨਾਂ ਨੇ ਪਹਿਲਾਂ ਕਿਹਾ ਸਾਈਨ ਨਹੀਂ ਕਰਨੇ, ਅੱਗੇ ਦੱਸੂੰਗਾ ਮੈਂ। ਇੱਕ I D proof original ਜਿਹੜਾ ਵੈਲਿਡ ਹੋਵੇ ਉਹ ਨਾਲ ਲੈ ਕੇ ਜਾਣਾ। ਕਿਹੜਾ I D proof? PAN card, passport, driving licence, voter I D, Aadhaar card, e Aadhaar, ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਫੋਟੋ ਸਟੇਟ ਨਹੀਂ, ਓਰੀਜਨਲ ਮੰਗਿਆ ਉਹਨਾਂ ਨੇ, ਦੇਖਣਾ ਹੀ ਹੈ ਬਸ। ਉਸ ਤੋਂ ਬਾਅਦ ਤੁਹਾਨੂੰ ਐਂਟਰੀ ਦੇ ਦੇਣਗੇ। ਜੋ ਕੈਂਡੀਡੇਟ ਨੌਕਰੀ ਕਰ ਰਹੇ ਹਨ, EMPLOYEES, ਮਤਲਬ ਜਿਹੜੇ ਬੀ ਐਸ ਐਫ, ਪੁਲਿਸ ਦੇ ਵਿੱਚ ਜਾਂ ਕਿਸੇ ਮਹਿਕਮੇ ਦੇ ਵਿੱਚ ਨੌਕਰੀ ਕਰ ਰਹੇ ਨੇ ਅਤੇ ਉਹ ਪੇਪਰ ਦੇਣ ਜਾ ਰਹੇ ਨੇ, ਤਾਂ ਉਹਨਾਂ ਨੂੰ ਉਹਦੇ ਡਿਪਾਰਟਮੈਂਟ ਦਾ I D card ਮਿਲਿਆ ਹੁੰਦਾ। ਉਹ I D card valid I D proof ਨਹੀਂ ਮੰਨਿਆ ਜਾਊਗਾ। ਇਹ ਲਿਖਿਆ ਹੋਇਆ ਸਪੈਸ਼ਲ ਉਹਨਾਂ ਨੇ ਵੀ ਕਿਸੇ ਵੀ ਮਹਿਕਮੇ ਦਾ ਜਿਹੜਾ I D card ਆ ਉਹ ਤੁਹਾਡਾ I D proof ਨਹੀਂ ਮੰਨਿਆ ਜਾਊਗਾ। ਰਾਸ਼ਨ ਕਾਰਡ, ਦਸਵੀਂ ਦਾ ਸਰਟੀਫਿਕੇਟ ਜਿਹਨੂੰ ਡੀ ਐਮ ਸੀ ਬੋਲਦੇ ਆ ਆਪਣਾ, ਉਹ ਵੀ I D proof ਨਹੀਂ ਮੰਨੇ ਜਾਣਗੇ। I D proof ਸਿਰਫ ਤੇ ਸਿਰਫ ਇਹਨਾਂ ਦੇ ਵਿੱਚੋਂ ਜੇ ਕੋਈ ਹੈਗਾ ਉਹ I D proof ਮੰਨਿਆ ਜਾਊਗਾ। ਅੱਗੇ ਆ ਗਿਆ, ਜਿਸ ਨੇ ਆਪਣਾ ਨਾਮ ਪੇਪਰ ਭਰਨ ਤੋਂ ਬਾਅਦ ਚੇਂਜ ਕੀਤਾ ਏ ਤਾਂ ਉਹ ਵੈਲਿਡ ਪ੍ਰੂਫ ਲੈ ਕੇ ਜਾਊਗਾ ਉਹਦਾ, ਨਹੀਂ ਉਹਨਾਂ ਨੇ ਕੰਸੀਡਰ ਨਹੀਂ ਕਰਨਾ। ਫਿਰ ਆ ਗਿਆ ਟਰਾਂਸਪੇਰੈਂਟ ਪਾਣੀ ਦੀ ਬੋਤਲ, ਜਿਹਦੇ ਵਿੱਚੋਂ ਸਾਰਾ ਕੁਝ ਦਿਖੇ ਵੀ ਇਹ ਪਾਣੀ ਹੈ, ਉਹ ਬੋਤਲ ਹੀ ਅੰਦਰ ਜਾਣ ਦੇਣਗੇ। ਜਿਹਦੇ 'ਤੇ ਕੋਈ ਸਟਿੱਕਰ ਲੱਗਿਆ ਹੋਇਆ, ਕੁਝ ਵੀ ਲੱਗਿਆ ਹੋਇਆ, ਉਹ ਬੋਤਲ ਅੰਦਰ ਨਹੀਂ ਜਾਣ ਦੇਣੀ। ਇਸ ਕਰਕੇ ਟਰਾਂਸਪੇਰੈਂਟ ਪਾਣੀ ਦੀ ਬੋਤਲ ਹੀ ਅੰਦਰ ਜਾਊਗੀ। ਮੁੱਕਦੀ ਗੱਲ ਇਹ ਆ ਵੀ ਅੰਦਰ ਕੁਝ ਵੀ ਨਹੀਂ ਜਾਣਾ। ਇੱਕ ਜਿਹੜਾ ਇਨਸਾਨ ਪੇਪਰ ਦੇਣਾ ਜਿਹਨੇ, ਉਹ ਜਾਊਗਾ ਅਤੇ ਨਾਲ ਸਿਰਫ ਇੱਕ ਟਰਾਂਸਪੇਰੈਂਟ ਪਾਣੀ ਦੀ ਬੋਤਲ ਅੰਦਰ ਜਾਊਗੀ, ਹੋਰ ਉਹਨਾਂ ਨੇ ਕੁਛ ਵੀ ਨਹੀਂ ਅੰਦਰ ਜਾਣ ਦੇਣਾ, ਜੋ ਕਿ ਸਾਰਾ ਕੁਛ ਅੱਗੇ ਲਿਖਿਆ ਹੋਇਆ। ਜਿਵੇਂ ਕੋਈ ਵੀ ਪ੍ਰਿੰਟਿੰਗ ਮਟੀਰੀਅਲ, Calculator, pen, pen drive, pen, specially pen ਨਹੀਂ ਜਾਣ ਦੇਣੇ ਉਹਨਾਂ ਨੇ। ਪੈਨ ਡਰਾਈਵ, ਕੋਈ ਇਰੇਜ਼ਰ, ਕੁਛ ਨਹੀਂ ਅੰਦਰ ਜਾਣ ਦੇਣਾ। ਪੈਨ ਤੇ ਰਫ ਸ਼ੀਟਸ ਜਿਹੜੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਤੁਸੀਂ ਸੋਲਵ ਕਰਨਾ ਏ, ਉਹ ਐਗਜ਼ਾਮ ਸੈਂਟਰ ਦੇ ਅੰਦਰ ਹੀ ਤੁਹਾਨੂੰ ਮਿਲਣਗੇ ਤੇ ਅੰਤ 'ਚ ਤੁਹਾਡੇ ਤੋਂ ਵਾਪਸ ਵੀ ਲੈ ਲੈਣੇ ਨੇ ਉਹਨਾਂ ਨੇ, ਤੁਸੀਂ ਵਾਪਸ ਦੇ ਕੇ ਆਣੇ ਨੇ ਉਹਨਾਂ ਨੂੰ। ਅੱਗੇ mobile, Bluetooth, earphone, microphone, pager, ਘੜੀ। ਘੜੀ ਸਪੈਸ਼ਲੀ ਯਾਦ ਰੱਖਿਓ, ਘੜੀ ਉੱਥੇ ਰੂਮ 'ਚ ਲੱਗੀ ਹੋਊਗੀ। ਦੂਸਰਾ, ਘੜੀ ਉੱਥੇ ਜਿਹੜਾ ਤੁਸੀਂ ਇਹ ਕੰਪਿਊਟਰਾਈਜ਼ ਪੇਪਰ ਆ ਤਾਂ ਕੰਪਿਊਟਰ 'ਤੇ ਬੈਕ ਟਾਈਮ ਚੱਲਦਾ ਹੋਊਗਾ, ਠੀਕ ਹੈ, ਤਾਂ ਘੜੀ ਦੀ ਲੋੜ ਹੈ ਵੀ ਨਹੀਂ। ਘੜੀ, ਇਲੈਕਟ੍ਰਿਕ ਪੈਨ, ਕੋਈ ਵੀ ਰਿੰਗ ਜਿਹੜੀ ਤੁਹਾਡੇ ਹੱਥ 'ਚ ਪਾਈ ਹੋਈ ਹੈ, ਈਅਰਿੰਗਸ, ਕੋਕਾ ਨੱਕ ਦੇ ਵਿੱਚ, ਗਲ ਦੀ ਚੇਨੀ, ਹਾਰ, ਕੋਈ ਵੀ ਵਾਲਟ, ਮਤਲਬ ਆਪਣਾ ਪਰਸ, ਐਨਕਾਂ, ਹੈਂਡਬੈਗ, ਬੈਲਟ, ਟੋਪੀ, ਕੁਝ ਵੀ ਨਹੀਂ ਅੰਦਰ ਜਾਣ ਦੇਣਾ। ਅੱਛਾ, ਇੱਕ ਚੀਜ਼ ਮੇਰੀ ਲਿਖਣੀ ਰਹਿ ਗਈ ਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਜਿਹੜੇ ਬੂਟ ਨੇ ਉਹ ਬਿਲਕੁਲ ਫਲੈਟ, ਮਤਲਬ ਕਹਿ ਲਓ ਤੁਸੀਂ, ਉਹ ਪਾ ਕੇ ਜਾਣੇ ਨੇ, ਜਿਹਦਾ ਮੋਟਾ ਸੋਲ ਆ ਉਹ ਨਹੀਂ ਪਾ ਕੇ ਜਾਣੇ, ਕਿਉਂਕਿ ਉਹਨਾਂ ਨੂੰ ਖਤਰਾ ਹੈ ਵੀ ਜਿਹੜਾ ਮੋਟਾ ਸੋਲ ਆ ਉਹਦੇ ਵਿੱਚ ਚੀਟਿੰਗ ਦਾ ਮਟੀਰੀਅਲ ਜਾ ਸਕਦਾ ਹੈ ਤੇ ਉਹ ਅੰਦਰ ਜਾਣੇ ਹੀ ਨਹੀਂ ਦੇਣੇ ਉਹਨਾਂ ਨੇ। ਸੌਕਸ ਬਿਲਕੁਲ ਪਤਲੀਆਂ ਹੋਣ ਤੇ ਜਿਹੜੀ ਟੀ ਸ਼ਰਟ ਆ ਜਾਂ ਸ਼ਰਟ ਆ ਉਹ ਛੋਟੇ ਬਟਨ ਵਾਲੀ ਪਾ ਕੇ ਜਾਣੀ ਆ, ਵੱਡੇ ਮੋਟੇ ਬਟਨ ਵਾਲੀ ਨਹੀਂ ਪਾ ਕੇ ਜਾਣੀ। ਇਹ ਸਪੈਸ਼ਲ ਲਿਖਿਆ ਹੋਇਆ ਉਹਨਾਂ ਨੇ, ਤਾਂ ਧਿਆਨ ਰੱਖਿਓ। ਅੱਗੇ ਲਿਖਿਆ ਹੋਇਆ, ਐਡਮਿਟ ਕਾਰਡ ਤੇ ਜਿਹੜੇ ਸਾਈਨ ਨੇ ਇਨਵਿਜੀਲੇਟਰ ਦੀ ਹਾਜ਼ਰੀ ਵਿੱਚ ਹੀ ਕਰਨੇ ਹਨ, ਪਹਿਲਾਂ ਨਹੀਂ ਕਰਨੇ। ਨਾ ਜੇ ਕਰਕੇ ਲੈ ਵੀ ਗਏ ਤਾਂ ਹੋ ਸਕਦਾ ਕੁਛ ਨਾ ਕਹਿਣ, ਪਰ ਗਰਾਰੀ ਫਸਾਣੀ ਅਗਲੇ ਨੇ, ਕੋਈ ਵੀ ਫਸਾ ਸਕਦਾ। ਕੰਪਿਊਟਰ ਸਕੀਨ ਸਕਰੀਨ ਦੀਆਂ ਹਦਾਇਤਾਂ ਨੂੰ ਚੰਗੀ ਤਰ੍ਹਾਂ ਪੜ੍ਹ ਲਿਓ, ਕਿਉਂਕਿ ਤੁਹਾਨੂੰ ਟਾਈਮ ਮਿਲੂਗਾ। ਸਕਰੀਨ 'ਤੇ ਜੋ ਹਦਾਇਤਾਂ ਆਉਣਗੀਆਂ ਉਹਨਾਂ ਨੂੰ ਪਹਿਲਾਂ ਪੜ੍ਹਿਓ, ਉਹਦੇ ਅਕੋਰਡਿੰਗ ਕੰਪਿਊਟਰਾਈਜ਼ ਪੇਪਰ ਕਰਨਾ। ਕੁਐਸਚਨ ਦੇ ਆਨਸਰ ਪਹਿਲਾਂ ਮੰਨ ਲਓ, ਸਪੋਜ਼ ਕਰੋ ਮੈਨੂੰ ਪਹਿਲਾ ਕੁਐਸਚਨ ਆਉਂਦਾ, ਮੈਂ ਪਹਿਲਾ ਕੁਐਸਚਨ ਉੱਥੋਂ ਗ੍ਰੀਨ ਕਰਤਾ, ਠੀਕ ਹੈ। ਗ੍ਰੀਨ ਕਰਨ ਤੋਂ ਬਾਅਦ ਉੱਥੇ ਲਿਖਿਆ ਹੋਊਗਾ ਸੇਵ ਐਜ਼। ਜਦੋਂ ਤੱਕ ਉਹਨੂੰ ਸੇਵ ਐਜ਼ ਨਹੀਂ ਕਰੋਗੇ, ਉਦੋਂ ਤੱਕ ਤੁਹਾਡਾ ਕੁਐਸਚਨ ਕੰਪਲੀਟ ਨਹੀਂ ਮੰਨਿਆ ਜਾਊਗਾ। ਇਹ ਧਿਆਨ ਰੱਖਿਓ, ਸੇਵ ਐਜ਼ ਜ਼ਰੂਰ ਕਰਕੇ ਆਉਣਾ। ਪਿਛਲੀ ਵਾਰ ਦੋ ਤਿੰਨ ਸਟੂਡੈਂਟ ਆਪਣੇ ਕੋਲ ਪੜ੍ਹਦੇ ਨੇ, ਉਹ ਸੇਵ ਐਜ਼ ਨਹੀਂ ਕਰਕੇ ਆਏ, ਠੀਕ ਹੈ ਜੀ। ਜੇ ਕੋਈ ਕੁਐਸਚਨ ਤੁਹਾਨੂੰ ਨਹੀਂ ਆਉਂਦਾ, ਠੀਕ ਹੈ, ਉਹਨੂੰ ਤੁਸੀਂ ਨਹੀਂ ਆਉਂਦਾ, ਠੀਕ ਹੈ, ਉਹਨੂੰ ਛੱਡੋ, ਕਲਿੱਕ ਕਰਕੇ ਨੈਕਸਟ ਕੁਐਸਚਨ ਤੇ ਜਾਓ ਬਸ। ਇਹ ਮੈਂ ਉਹਨਾਂ ਲਈ ਦੱਸ ਰਿਹਾ ਜਿਹੜੇ ਫਸਟ ਟਾਈਮ ਜਾ ਰਹੇ ਹੈ, ਮੈਂ ਉਹ ਬੱਚਿਆਂ ਲਈ ਨਹੀਂ ਦੱਸ ਰਿਹਾ ਜਿਨ੍ਹਾਂ ਨੂੰ ਪਹਿਲਾਂ ਤੋਂ ਜਾਣਕਾਰੀ ਹੈ, ਠੀਕ ਹੈ। ਉਹਨਾਂ ਨੂੰ ਪਹਿਲਾਂ ਤੋਂ ਪਤਾ ਹੈ, ਉਹਨਾਂ ਨੇ ਉਹ ਪੈਟਰਨ ਫੇਸ ਕਰ ਚੁੱਕੇ ਨੇ, ਉਹ ਉਹ ਹੋਰ ਵੀ ਪੇਪਰ ਦੇ ਚੁੱਕੇ ਨੇ। ਜਿਹੜੇ ਬੱਚੇ ਫਸਟ ਟਾਈਮ ਜਾ ਰਹੇ ਨੇ, ਉਹਨਾਂ ਲਈ ਇਹ ਜਾਣਕਾਰੀ ਬਹੁਤ ਜ਼ਰੂਰੀ ਹੈ। ਅੱਗੇ ਪੇਪਰ ਦੇ ਦੋ ਪਾਰਟ ਨੇ, ਜੋ ਕਿ ਪਹਿਲਾਂ ਨੋਟੀਫਿਕੇਸ਼ਨ ਆਇਆ ਸੀ ਉਹਦੇ ਵਿੱਚ ਵੀ ਸੀਗਾ, ਪਰ ਇਹਨਾਂ ਨੇ ਥੋੜ੍ਹਾ ਜਿਹਾ ਚੇਂਜ ਕੀਤਾ। ਅੱਗੇ ਜਿਹੜਾ ਫਸਟ ਪਾਰਟ ਹੁੰਦਾ ਸੀ ਉਹ ਪੰਜਾਬੀ ਹੁੰਦਾ ਸੀ ਤੇ ਸੈਕਿੰਡ ਪਾਰਟ ਮੇਨ ਪੇਪਰ ਹੁੰਦਾ ਸੀ। ਹੁਣ ਉਹਨਾਂ ਨੇ ਪਾਰਟ, ਮਤਲਬ ਜਿਹੜਾ ਪਹਿਲਾ ਪੇਪਰ ਤੇ ਦੂਜਾ ਪੇਪਰ ਥੋੜ੍ਹਾ ਜਿਹਾ ਬਸ ਇਹ ਕਰਤਾ, ਉਹ ਨਾਮ ਚੇਂਜ ਕਰਤੇ, ਇੱਧਰ ਦੂਜਾ ਕਰਤਾ, ਇੱਧਰ ਪਹਿਲਾ ਕਰਤਾ, ਠੀਕ ਹੈ। ਜਿਹੜਾ ਪਹਿਲਾ ਪੇਪਰ ਹੈ ਉਹ ਇੱਕ ਸੌ ਵੀਹ ਮਿੰਟ ਦਾ ਏ, ਸੌ ਨੰਬਰ ਦਾ ਏ। ਇਹ 'ਚ math, reasoning, G K, current, Punjabi, English, computer ਆਉਣਾ। ਤੇ ਪੇਪਰ ਦੋ ਪੰਜਾਬੀ ਦੇ ਕੁਐਸਚਨ ਆਣੇ ਨੇ ਪੰਜਾਹ। ਇਹ ਪੇਪਰ ਕਲੀਅਰ ਕਰਨਾ ਜ਼ਰੂਰੀ ਹੈ। ਜੇ ਹਰ ਵਿਦਿਆਰਥੀ ਦੇ ਪੇਪਰ ਦੋ ਵਿੱਚੋਂ ਪੱਚੀ ਜਾਂ ਪੱਚੀ ਤੋਂ ਵੱਧ ਨੰਬਰ ਆਉਂਦੇ ਨੇ ਤਾਂ ਉਹ ਹੀ ਕਲੀਅਰ ਮੰਨਿਆ ਜਾਊਗਾ। ਜਿਹਦੇ ਪੱਚੀ ਤੋਂ ਘੱਟ ਆ ਗਏ ਉਹ ਡਿਸਕੁਆਲੀਫਾਈ ਹੈ, ਉਹਦਾ ਜਿਹੜਾ ਪਹਿਲਾ ਪੇਪਰ ਆ ਉਹ ਚੈੱਕ ਨਹੀਂ ਹੋਣਾ। ਪਹਿਲਾ ਪੇਪਰ ਕਦੋਂ ਚੈੱਕ ਹੋਣਾ? ਜਦੋਂ ਤੁਹਾਡਾ ਦੂਜਾ ਪੇਪਰ ਕਲੀਅਰ ਹੋਊਗਾ।
ਪੇਪਰ ਵਨ ਤੇ ਪੇਪਰ ਦੋ ਦੇ ਵਿੱਚ ਕਿਸੇ ਦੇ ਵਿੱਚ ਵੀ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਇਹਦੀ ਐਡਵਾਂਟੇਜ ਆ। ਇਹਦਾ ਮਤਲਬ ਇਹ ਆ ਵੀ ਜੇ ਮੰਨ ਲਓ ਕਿਰਪਾ ਕਰਕੇ ਜੇ ਪ੍ਰਸ਼ਨ ਨਹੀਂ ਵੀ ਆਉਂਦੇ, ਮੰਨ ਲਓ ਤੁਹਾਨੂੰ ਕਿਸੇ ਕੁਐਸਚਨ ਦਾ ਆਨਸਰ ਨਹੀਂ ਆਉਂਦਾ ਜਾਂ ਵੀਹ ਕੁਐਸਚਨ ਤੁਹਾਨੂੰ ਨਹੀਂ ਆਉਂਦੇ, ਛੱਡ ਕੇ ਨਹੀਂ ਆਣੇ। ਸਾਰਿਆਂ ਦਾ ਕੋਈ ਤਾਂ ਆਪਸ਼ਨ ਲਾ ਕੇ ਆਓ, ਚਾਹੇ ਸਾਰਿਆਂ ਦਾ ਏ ਲਾਇਆ ਆਓ, ਚਾਹੇ ਸਾਰਿਆਂ ਦਾ ਬੀ, ਚਾਹੇ ਰੱਬ ਦਾ ਨਾਮ ਲੈ ਕੇ ਅੱਕੜ ਬੱਕੜ ਕਰਕੇ ਕਿਸੇ ਦਾ ਕੋਈ ਲਾ ਕੇ ਜ਼ਰੂਰ ਆਉਣਾ, ਛੱਡ ਕੇ ਕੋਈ ਕੁਐਸਚਨ ਆਇਓ, ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਸਭ ਤੋਂ ਜ਼ਰੂਰੀ ਗੱਲ ਕੀ ਹੈ? ਕਦੇ ਵੀ ਪਹਿਲਾਂ ਮੈਥ ਦੇ ਕੁਐਸਚਨ ਨਹੀਂ ਕਰਨੇ, ਇਹ ਧਿਆਨ ਰੱਖਿਓ। ਜੇ ਮੰਨ ਲਓ ਸਕਰੀਨ ਖੁੱਲੀ ਤੇ ਪਹਿਲੇ ਹੀ ਕੁਐਸਚਨ ਮੈਥ ਦਾ ਆ ਗਿਆ, ਉਹਨੂੰ ਸਕਿਪ ਕਰ ਦਿਓ, ਅੱਗੇ ਚਲੋ। ਕਾਰਨ ਕੀ ਹੈ? ਮੈਥ ਦੇ ਕੁਐਸਚਨ ਚਾਹੇ ਉਹ ਵੀਹ ਨੇ ਚਾਹੇ ਪੰਦਰਾਂ ਨੇ, ਉਹਨਾਂ ਤੁਹਾਡਾ ਟਾਈਮ ਖਰਾਬ ਕਰਨਾ। ਸਭ ਤੋਂ ਪਹਿਲਾਂ ਪੰਜਾਬੀ ਕੱਢੋ, ਕਲਿੱਕ ਕਰਦੇ ਜਾਓ, ਬਸ ਪੰਜਾਬੀ ਆ ਜੂਗੀ, ਫਿਰ ਇੰਗਲਿਸ਼ ਕਰੋ, ਫਿਰ ਕੰਪਿਊਟਰ ਆਓ। ਮਤਲਬ ਪਹਿਲਾਂ ਪੰਜਾਬੀ ਦੇ ਕੁਐਸਚਨ ਆ ਗਿਆ, ਉਹਨੂੰ ਟਿਕ ਕਰੋ। ਅਗਲਾ ਕੁਐਸਚਨ ਮੰਨ ਲਓ ਇੰਗਲਿਸ਼ ਦਾ ਆ ਗਿਆ ਤਾਂ ਇੰਗਲਿਸ਼ ਦਾ ਕਰੋ। ਐਦਾਂ ਪੰਜਾਬੀ, ਇੰਗਲਿਸ਼, ਕੰਪਿਊਟਰ, ਜੀਕੇ ਤੇ ਰੀਜ਼ਨਿੰਗ, ਇਹਨਾਂ ਨੂੰ ਪਹਿਲਾਂ ਕਰਨਾ, ਮੈਥ ਸਭ ਤੋਂ ਐਂਡ ਤੇ ਕਰਿਓ। ਅਗਰ ਇਹ ਫੋਲੋ ਕਰੋਗੇ ਤਾਂ ਪੇਪਰ ਵਧੀਆ ਹੋਊਗਾ। ਅਗਰ ਮੈਥ ਪਹਿਲਾਂ ਕਰ ਲਿਆ ਤੁਸੀਂ ਤਾਂ ਤੁਹਾਡਾ ਹੋ ਸਕਦਾ ਪੇਪਰ ਵਿੱਚੋਂ ਰਹਿ ਜਾਵੇ। ਇਸ ਕਰਕੇ ਇਸ ਪੈਟਰਨ ਦੇ ਨਾਲ ਪੇਪਰ ਕਰਿਓ। ਬਾਕੀ ਤੁਹਾਨੂੰ ਸਾਰਿਆਂ ਨੂੰ ਗੁੱਡ ਲੱਕ। ਕੱਲ੍ਹ ਦਾ ਜਿਵੇਂ ਐਗਜ਼ਾਮ ਹੋਊਗਾ, ਆਪਾਂ ਤੁਹਾਨੂੰ ਉਹਦੀ ਇਨਫੋਰਮੇਸ਼ਨ ਵੀ ਦਵਾਂਗੇ ਵੀ ਕੀ ਕੀ ਐਗਜ਼ਾਮ ਦੇ ਵਿੱਚ ਆਇਆ। ਬਾਕੀ ਧਿਆਨ ਨਾਲ ਪੇਪਰ ਕਰਕੇ ਆਇਓ। ਰੱਬ ਰਾਖਾ।